ਨੇ ਕੈਨੇਡਾ ਸਥਿਤ ਗੈਂਗਸਟਰ ਲਖਬੀਰ ਸਿੰਘ ਲੰਡਾ ਦੇ ਤਿੰਨ ਸਾਥੀਆਂ ਦੇ ਟਿਕਾਣਿਆਂ ਉੱਤੇ ਛਾਪੇਮਾਰੀ ਕੀਤੀ ਹੈ ਤੇ ਇਸ ਬਾਬਤ ਐਸਪੀ ਸੌਰਵ ਜਿੰਦਲ ਦੀ ਨਿਗਰਾਨੀ ਹੇਠ ਵੱਖ-ਵੱਖ ਟੀਮਾਂ ਨੇ ਛਾਪੇਮਾਰੀ ਕਰਕੇ ਲੰਡਾ ਦੇ ਸਾਥੀਆਂ ਦੇ ਘਰ ਦੀ ਤਲਾਸ਼ੀ ਲਿੱਤੀ ਹੈ, ਤਾਂ ਉੱਥੇ ਹੀ ਪਰਿਵਾਰਕ ਮੈਂਬਰਾਂ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ। ਐਸਪੀ ਨੇ ਦੱਸਿਆ ਕਿ ਖੰਨਾ ਪੁਲਿਸ ਜ਼ਿਲ੍ਹੇ ਵਿੱਚ ਗੈਂਗਸਟਰ ਲੰਡਾ ਦੇ ਤਿੰਨ ਸਾਥੀ ਜਾਂਚ ਦੇ ਵਿੱਚ ਸਾਹਮਣੇ ਆਏ ਨੇ। ਇਹਨਾਂ ਵਿੱਚੋਂ ਦੋ ਸਾਥੀ ਰਿੱਕੀ ਵਾਸੀ ਦੁਰਾਹਾ ਤੇ ਵਿਸ਼ਨੂੰ ਸੋਨੀ ਵਾਸੀ ਖੰਨਾ, ਜੋ ਕਿ ਜੇਲ੍ਹ ਦੇ ਵਿੱਚ ਬੰਦ ਹੈ, ਤਾਂ ਤੀਜਾ ਸਾਥੀ ਰਵੀ ਜਿਹੜਾ ਕਿ ਰਾਜਗੜ੍ਹ ਦੇ ਵਿੱਚ ਹੈ ਤੇ ਜ਼ਮਾਨਤ ਤੇ ਹੈ। ਤਾਂ ਤਿੰਨਾਂ ਦੇ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ, ਜਿਸ ਦਾ ਮਕਸਦ ਇਹਨਾਂ ਲੋਕਾਂ ਦੀ ਹਰਕਤ ਉੱਤੇ ਨਜ਼ਰ ਰੱਖਣਾ ਹੈ ਤਾਂ ਕਿ ਕਿਸੇ ਅਣਸੁਖਾਵੀਂ ਘਟਨਾ ਨੂੰ ਜਿਹੜਾ ਕਿ ਅੰਜਾਮ ਨਾ ਦਿੱਤਾ ਜਾ ਸਕੇ।
ਅ, ਮਾਨਯੋਗ ਡੀਜੀਪੀ ਪੰਜਾਬ ਅ, ਜੀ ਦੀ ਹਦਾਇਤਾਂ ਤੇ ਪੂਰੇ ਪੰਜਾਬ ਦੇ ਵਿੱਚ ਅੱਜ ਅੱਜ ਦੇ ਕੱਲ੍ਹ ਜਿਹੜਾ ਗੈਂਗਸਟਰ ਲੰਡਾ, ਲਖਬੀਰ ਸਿੰਘ ਲੰਡਾ ਹੈ, ਉਹਦੇ ਐਸੋਸੀਏਟਸ ਹੈ ਜਾਂ ਉਹਦੇ ਸਾਥੀ ਨੇ ਜਾਂ ਉਹਦੇ ਕੋ ਅਕਿਊਜ਼ਡ ਹੈ, ਉਹਨਾਂ ਸਾਰਿਆਂ ਦੇ ਸਰਚ ਆਪਰੇਸ਼ਨ ਤੇ ਉਹਨਾਂ ਦੇ ਅ, ਟਿਕਾਣਿਆਂ ਦੀ ਜਿਹੜਾ ਤੇ ਰੇਡ ਚੱਲ ਰਹੀ ਹੈ ਪੂਰੇ ਪੰਜਾਬ ਦੇ ਵਿੱਚ। ਇਸੇ ਲੜੀ ਦੇ ਵਿੱਚ ਸਾਡੇ ਖੰਨੇ ਦੇ ਵਿੱਚ ਜਿਹੜੇ ਗੈਂਗਸਟਰ ਲੰਡੇ ਦੇ ਤਿੰਨ ਅ, ਸਾਥੀ ਨੇ ਜਾਂ ਤਿੰਨ ਉਹਦੇ ਨਾਲ ਐਸੋਸੀਏਟਿਡ ਬੰਦੇ ਨੇ, ਉਹਨਾਂ ਦੇ ਅ, ਅਸੀਂ ਖੰਨਾ ਦੇ ਵਿੱਚ ਸਾਡੇ ਵੱਖ-ਵੱਖ ਐਸਐਚਓਆਂ ਤੋਂ ਅਸੀਂ ਸਰਚ ਕਰਵਾਈ ਹੈ ਤੇ ਇਹਨਾਂ ਦੇ ਘਰਾਂ ਦੇ ਵਿੱਚ ਅ, ਸਾਡੇ ਜਿਹੜੇ ਇਹਦੇ ਵਿੱਚ ਇਹਦੇ ਨਾਲ ਐਸੋਸੀਏਟਿਡ ਤਿੰਨ ਬੰਦੇ ਨੇ, ਰਘਵਿੰਦਰ ਸਿੰਘ ਰੱਕੀ ਅ, ਰਿੱਕੀ ਹੈ, ਇਹ ਅਜਨੌਦ ਪਿੰਡ ਦਾ ਤੇ ਥਾਣਾ ਦੁਰਾਹੇ ਦਾ ਰਹਿਣ ਵਾਲਾ। ਰਵੀ ਰਾਜਗੜ੍ਹ ਹੈ, ਇਹ ਇਹ ਵੀ ਦੁਰਾਹੇ ਪਿੰਡ, ਦੁਰਾਹੇ ਥਾਣੇ ਦੇ ਵਿੱਚ ਰਾਜਗੜ੍ਹ ਪਿੰਡ ਦਾ ਰਹਿਣ ਵਾਲਾ ਹੈ ਤੇ ਤੀਸਰਾ ਵਿਸ਼ਨੂੰ ਸੋਨੀ ਹੈ, ਇਹ ਮੰਡਿਆਲਾ ਕਲਾਂ ਦੇ ਵਿੱਚ ਕਿਰਾਏ ਤੇ ਰਹਿੰਦਾ ਸੀਗਾ। ਇਹਨਾਂ ਅ, ਤਿੰਨਾਂ ਦੇ ਵਿੱਚੋਂ ਵਿਸ਼ਨੂੰ ਸੋਨੀ ਤੇ ਜਿਹੜਾ ਰਘਵਿੰਦਰ ਰਿੱਕੀ ਹੈ, ਦੋਨੋਂ ਜੇਲ੍ਹ ਦੇ ਵਿੱਚ ਨੇ ਤੇ ਰਵੀ ਰਾਜਗੜ੍ਹ ਬੇਲ ਤੇ ਹੈ। ਅਸੀਂ ਇਹਨਾਂ ਤਿੰਨਾਂ ਦੇ ਘਰਾਂ ਦੀ ਸਰਚ ਕਰਵਾਈ ਹੈ ਤੇ ਜੇ ਕੋਈ ਸਾਨੂੰ ਇਸ ਤਰ੍ਹਾਂ ਦੀ ਚੀਜ਼ ਮਿਲੀ ਤਾਂ ਅਸੀਂ ਉਹਦੇ ਜਾਂ ਕੋਈ ਇਨਕ੍ਰਿਮੀਨੇਟਿੰਗ ਐਵੀਡੈਂਸ ਮਿਲਦਾ ਜਾਂ ਕੋਈ ਅ, ਸਾਨੂੰ ਗੈਰ ਕਾਨੂੰਨੀ ਚੀਜ਼ ਮਿਲਦੀ ਹੈ ਤਾਂ ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਸਰ, ਮਕਸਦ ਕੀ ਹੈ ਜਿਹੜੀ ਇਸ ਤਰ੍ਹਾਂ ਆਪਰੇਸ਼ਨ ਤੇ?
ਤਾਂ ਅਸੀਂ ਇਹਦਾ ਬੇਸਿਕਲੀ ਇਹੀ ਪਰਪਸ ਹੈ ਕਿ ਕੋਈ ਇਹ ਗੈਰ ਕਾਨੂੰਨੀ ਜਾਂ ਕੋਈ ਦੇਸ਼ ਵਿਰੋਧੀ ਜਾਂ ਐਂਟੀ ਨੈਸ਼ਨਲ ਜਾਂ ਕੋਈ ਹੋਰ ਕੋਈ ਗੈਰ ਕਾਨੂੰਨੀ ਐਕਟੀਵਿਟੀ ਦੇ ਵਿੱਚ ਕਰੰਟਲੀ ਇਨਵੋਲਵ ਤਾਂ ਨਹੀਂ ਹੈ। ਜੇ ਕੋਈ ਹੈਗੇ ਤਾਂ ਉਹਨਾਂ ਦੇ ਤਾਂ ਕਿ ਉਸ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ।